ਭਾਈ ਮੈਂ ਜੀ ਕਿੱਥੋਂ ਦੇ ਰਹਿਣਾ ਨੇ ਉਹ ਪਿੰਡ ਸੌਜ ਸਾਸਦੇ ਯਾਰ ਕਾਨੂ ਬਲਾਸ ਹੁੰਦੀ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਲੀ ਕਰੇਲੂ ਮਾਮਲਾ ਸੀਗਾ ਜੀ ਕੀ ਨਾਮ ਹੈ ਤੁਹਾਡਾ ਜਿੰਦਰ ਮੇਰ ਸਿੰਘ ਭਾਈ ਮੈਂ ਜੀ ਕਿੱਥੋਂ ਦੇ ਰਹਿਣਾ ਨੇ ਉਹ ਪਿੰਡ ਸੌਜ ਸਾਸਦੇ ਯਾਰ ਕਾਨੂ ਬਲਾਸ ਹੁੰਦੀ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਲੀ ਕਰੇਲੂ ਮਾਮਲਾ ਸੀਗਾ ਜੀ ਤੇ ਪੀ ਕੇ ਰੋਜ ਪੀ ਕੇ ਪਿਆਰੇ ਨਾ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟ ਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਲਾਤ ਕਰਾਉਣਾ ਸੀਗਾ ਤੇ ਚੁੱਪ ਤੇ ਫਿਰ ਵਿੱਚੋਂ ਸਾਡਾ ਦਾਦਾ ਵੀ ਪਹਿਲਾਂ ਵਿੱਚੋਂ ਟਿਕ ਗਿਆ ਸੀਗਾ ਤੇ ਸਾਡਾ ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾਲ ਕੀਤਾ ਕਿਰਪਾਨਾਂ ਚੱਕ ਕੇ ਮਾਂ ਸਾਡੇ ਨੂੰ ਵੜਨਾ ਚਾਹੁੰਦਾ ਸੀ ਦਾਦਾ ਵੀ ਸਾਡਾ ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈ ਜੀ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰ ਦਾਦੇ ਨੂੰ ਰਾਤੀ ਉਹਨੇ ਫੋਨ ਲਾਇਆ ਪਿਓ ਮੇਰੇ ਨੇ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੜ ਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤਰ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਝ ਕਹਿ ਜਾ ਕਿਵੇਂ ਵੀ ਉਹਨੇ ਵੀ ਇਹ ਗੱਲ ਕਹੀ ਪਿਓ ਪੁੱਤਰਾ ਵੀ ਵੜ ਜਾ ਦੀ ਗੁੜੀ ਨੂੰ ਵੀਗ ਮਾੜੀ ਚੰਗੇ ਦੇਖਣਾ ਤੋਂ ਕਿਧਰੇ ਤਾਂ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੇ ਢਾਣੇ ਗਵਾਏ ਕਿ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਹੱਦੀ ਮਾਂ ਗਲਤ ਤੇ ਅਸੀਂ ਦੇਨੇਦਾਰ ਨਹੀਂ ਹੁਣ ਹੋਇਆ ਕੀ ਸੀਗਾ ਹੋਇਆ ਇਹੀ ਸੀਗਾ ਵੀ ਉਹ ਆਪਣੀ ਦੀ ਪਟਦੀ ਪੇ ਸਿੱਖ ਤੜਕੇ ਸਾਰੇ ਪਹਿਲ ਚੋਨਾ ਲੈਣ ਚਲੇਗੇ ਉਹ ਆਪਣੀ ਦੀ ਪਟਨ ਗਈ ਸੀ ਤੜਕੇ ਪੁਨੇਰੀ ਪਟਦੀ ਪੇ ਸੋ ਉੱਥੇ ਮਗਰੇ ਗਿਆ ਚਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥੇ ਇਹਨਾਂ ਵੱਡਤਾ ਇੱਕ ਸਿਰ ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ ਉਭਾਜਾ ਕੁਛ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ ਕੱਲ ਦਿਨੇ ਸਾਰੀ ਦਿਨੀ ਪੀ ਕੇ ਸੁੱਤਾ ਰਿਹਾ ਸੀ ਤੇ दारू ਤੋਂ ਰੋਕਦੇ ਸੀਗੇ दारू ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਗਲਤ ਫੈਮਿਲੀ ਜਾਂਦਾ ਸੀਗਾ ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਹੁੰਦੇ ਸਾਰੇ ਸਾਰੇ ਪਿੰਡ ਨੂੰ ਸਾਡੇ ਜਿੱਥੇ ਮਰਜ਼ੀ ਪਹੁੰਚ ਸਕਦੇ ਸੀਗੇ दारू ਪੀਣ ਤੋਂ ਰੋਕਣ ਤੇ ਵੀ ਬਾਤ ਸੀਗਾ ਹਾਂ ਰੋਕਣ ਤੋਂ ਵੀ ਬਾਤ ਸੀਗਾ ਇਹ ਕਲੇਸ਼ ਚੱਲਦਾ ਸੀ ਇਹ ਕਲੇਸ਼ ਚੱਲਦਾ ਸੀ दारू ਪੀਣ ਤੋਂ ਰੋਕਦੇ ਸੀ ਅਸੀਂ ਉਹ ਬਰੁਕਤਾ ਨਹੀਂ ਸੀ ਤੇ दारू ਪੀ ਕੇ ਕੁੱਟ ਮਾਰ ਰਿਹਾ ਰੋਜ਼ ਕਰਦਾ ਸੀਗਾ ਤੇ ਸਭਨ ਦੇ ਪਿਓ ਨੇ ਨਹੀਂ ਕਦੇ ਸਮਝਾਇਆ ਪ ਉਨਵਾੜ ਦੇ ਕੀ ਚਾਹੁੰਦੇ ਸੀ ਅਸੀਂ ਅਸੀਂ ਮੰਗਿਆ ਚੱਕ ਨੇ ਸਾਨੂੰ ਨਸਾਹ ਮਿਲਣਾ ਚਾਹੀਦਾ ਬਾਤ ਤੋਂ ਸਜ਼ਾ ਮਿਲਣੀ ਚਾਹੀਦੀ ਸਜ਼ਾ ਨੂੰ ਫਾਂਸੀ ਦੀ ਦੇਣੀ ਚਾਹੀਦੀ ਦੋਵਾਂ ਪਿਓ ਪੁੱਤਰਾਂ ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਦੋਵਾਂ ਨੂੰ ਇਹ ਤੋਂ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਜੀ ਅੱਜ ਉਹਨਾਂ ਨੇ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ ਸਾਡੀ ਫੈਮਿਲੀ ਨੂੰ ਮਾਰ ਸਕਦਾ ਅੱਗੇ ਨੋ ਅੱਗੇ ਬੜਾ ਕੁਝ ਨਹੀਂ ਸਾਡੇ ਘਰ ਚ ਕੀਤਾ ਨੋ ਉਹਨੂੰ ਕੁੱਟਾ ਮਾਰਾ ਅੱਗੇ ਬਹੁਤ ਅੱਗੇ ਬਹੁਤ ਉਹਨੂੰ ਕੁੱਟਦਾ ਸੀ ਕਦੇ ਰੋ ਬਹੁਤ ਮਾਰੇ ਹਾਲਤ ਕਰਦਾ ਸੀ ਫਿਰ ਵੀ ਉਹਨੇ ਘਰ ਮੰਲੀ ਰੱਖਾਇਆ ਕਦੇ ਬਾਵਾ ਤੋੜ ਦਿੰਦਾ ਸੀ ਕਦੇ ਕੁਛ ਬੜਾ ਕੁਛ ਕਰਦਾ ਸੀ ਮੈਨੂੰ ਲੱਗਦੀ ਸੀ ਮੇਰੇ ਪੂਵਾ ਸਾਡੀ ਕੀ ਚਾਹੁੰਦੇ ਹੋਣਾ ਕੀ ਚਾਹੀਏ ਅਸੀਂ ਚਾਹਣਾ ਵੀਰ ਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਸਜ਼ਾ ਫਤਵਾ ਸਜ਼ਾ ਫਾਂਸੀ ਦੀ ਹੋਵੇ ਇਹਨੂੰ ਕੀ ਕੀ ਜਾਵੇਂ ਤੁਹਾਡਾ ਸਿਮਰ ਰਹੇ ਤੁਸੀਂ ਕਿੱਥੋਂ ਦੇ ਰਹੇ ਹੋ ਅਸੀਂ ਜੋਕੜੀ ਪੁਲਾਣਾ ਦੇ ਸਾਰੇ ਜਿੰਦਗੀ ਅਜੋ ਮੰਗਲਾ ਮੰਗਲਾ ਕੀ ਗੁਰਮੰਗਲਾ ਥਾਣਾ ਅਰਨੀ ਵਾਲੇ ਦੇ ਵਿੱਚ ਪਿੰਡ ਪੰਡਾ ਹੌਜ ਖਾਸ ਉੱਥੇ ਸੁਖਦੇਵ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਸੀ ਉਹਨੇ ਸ਼ਰਾਬ ਪੀਤੀ ਸੀਗੀ ਸਵੇਰ 7:30 ਆਪਣੇ ਘਰ ਵਾਲੀ ਨੂੰ ਪੁਹਾੜੀ ਮਾਰ ਕੇ ਉਹਦਾ ਕਤਲ ਕਰ ਦਿੱਤਾ ਸਰ ਇਹ ਘਰੇ ਕੀਤਾ ਸੀ ਉਹਨੇ ਨਹੀਂ ਘਰ ਦੇ ਨੇੜੇ ਖੇਤਾਂ ਵਿੱਚ ਕੰਮ ਕਰਦੀ ਸੀ ਉਹ ਪਾਲੋ ਬਾਈ ਉਹਦਾ ਨਾਂ ਸੀ ਤੇ ਉਹਦੇ ਤਿਰਤ ਤੇ ਕੋਈ ਸ਼ੱਕ ਕਰਦਾ ਸੀ ਜਿਹਦੇ ਕਰਕੇ ਅੱਜ ਸਵੇਰ ਉਹਨੇ ਉਹਦਾ ਮਟਰ ਕਰ ਦਿੱਤਾ ਜਿਸ ਤੇ ਐਫ ਆਈ ਆਰ ਨੰਬਰ 84 ਅੰਦਰ ਸੈਕਸ਼ਨ 103 ਬੀ ਐਨ ਐਸ ਵੀਰਿਤ 102 ਐਪੀਸੀ ਦਾ ਤੁਸੀਂ ਮੁਕੱਦਮਾ ਰਜਿਸਟਰ ਕਰ ਲਿਆ ਤੇ ਟੀਮਾਂ ਬਣਾਤੀਆਂ ਤੇ ਟੀਮਾਂ ਬਣਾ ਕੇ ਅਸੀਂ ਹੁਣ ਰੇਡਾਂ ਕਰ ਰਹੇ ਹਾਂ ਜਲਦ ਤੋਂ ਜਲਦ ਅਸੀਂ ਇਹਨੂੰ ਅਰੈਸਟ ਕਰ ਲਵਾਂਗੇ ਥੈਂਕ ਯੂ ਕਿ ਨੰਗੇ ਦੀ ਮਰਕੀਤ ਸਿੰਘ ਜੀ ਜੀ ਨਾਲ ਜੀ ਤੁਹਾਡੇ ਕੀ ਲੱਗਦੇ ਸੀ ਮੇਰੀ ਪਰਚਾਈ ਕਿ ਕਾਰਨ ਹੋਇਆ ਹੈ ਇਹ ਮਾਰਮ ਮੁਟਕਾਰ ਦਾ ਹੀ ਮਾਮਲਾ ਹੈ ਬ੍ਰਦਰ ਦਾ ਕੀ ਨਾਮ ਹੈ ਸਖਤੇਰ ਸਿੰਘ ਜੀ ਕਿੰਨੀ ਉਮਰ ਹੈ ਬਾਈ ਤੁਹਾਨੂੰ 2 ਸਾਲ ਵੱਡਾ ਜੀ ਆ ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ ਕੋਈ ਹੋਊਗੀ ਮੇਰੇ ਕਰ 45 ਦੇ ਉੱਤੇ ਹੀ ਹੋਣੀ ਕੀ ਨਾਮ ਸੀ ਉਹਨਾਂ ਦਾ ਪਾਲੋ ਪਾਲੋ ਬਾਈ ਕਿੰਨੇ ਬੱਚੇ ਨੇ ਦੋ ਮੁੰਡੇ ਇੱਕ ਕੁੜੀ ਵੇ ਆਇਓ ਇਹਨੇ ਇੱਕ ਮੁੰਡਾ ਦਿੰਦਾ ਜੀ ਜੂਟਾ ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਨੂੰ ਫੇਰੇ ਪਤਾ ਲੱਗਿਆ ਜੀ ਕਿ ਇਰਾਦਤ ਹੀ ਘਟਨਾ ਹੈ ਨਹੀਂ ਜ਼ੂਬਾ ਹੋਈਏ ਸਵੇਰੇ ਹਾਂਜੀ ਅਰਲੀ ਮਾਰਨਿੰਗ ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ ਪਤਾ ਨਹੀਂ ਜੀ ਮੈਂ ਟੈਨਰ ਪਤਾ ਮੈਂ ਤਾਂ ਇੱਥੇ ਆ ਗਿਆ ਤੁਸੀਂ ਕਿੱਥੇ ਰਹਿੰਦੇ ਹੋ ਮੈਂ ਰਨੀਆ ਟ੍ਰੈਨ ਚੇਕ ਜਮਾ ਕੀ ਨਾਮ ਹੈ ਤੁਹਾਡਾ ਮਨਦਰ ਮੇਰ ਸਿੰਘ ਮੈਂ ਜੀ ਕਿੱਥੋਂ ਦੇ ਰਹਿੰਦੇ ਹੋ ਪਿੰਡ ਹੌਜਾਸ ਦੇ ਯਾਰ ਕਾਨੂ ਬਲਾਸ ਹੁੰਦੀ ਕੀ ਗੱਲ ਕੀ ਹੋਈ ਹੈ ਗੱਲ ਜੀ ਫੈਮਿਲੀ ਕਰੇ ਲੋ ਮਾਮਲੇ ਸੀਗਾ ਜੀ ਤੇ ਪੀ ਕੇ ਰੋਜ ਪੀ ਕੇ ਪਿਆਰੇ ਨਾ ਹੁੰਦਾ ਸੀ ਦਿਨ ਰਾਤ ਪੀ ਕੇ ਕੁੱਟਮਾਰ ਕਰਦਾ ਹੁੰਦਾ ਸੀ ਮਾਂ ਸਾਡੀ ਨਾਲ ਬਹੁਤ ਬੁਰੇ ਹਲਾਤ ਕਰਾਉਂਦਾ ਸੀਗਾ ਤੇ ਤੇ ਫਿਰ ਵਿੱਚ ਸਾਡਾ ਦਾਦਾ ਵੀ ਪਹਿਲਾਂ ਵਿੱਚ ਟਿਕ ਗਿਆ ਸੀਗਾ ਤੇ ਉਹ ਸਾਡਾ ਫਿਰ ਦਾਦੇ ਨੇ ਸਾਡੇ ਨੇ ਵੱਲ ਚੱਕ ਦਿੱਤੀ ਦਾਦੇ ਸਾਡੇ ਨੇ ਬਹੁਤ ਬੁਰਾ ਹਲ ਕੀਤਾ ਕਿਰਪਾਨਾ ਚੱਕ ਕੇ ਮਾਂ ਸਾਡੇ ਨੂੰ ਵੜਨਾ ਚਾਹੁੰਦਾ ਸੀ ਦਾਦਾ ਵੀ ਸਾਡਾ ਉਹਦੀ ਵੀ ਵੀਡੀਓ ਅੱਜ ਮੇਰੇ ਕੋਲ ਸਬੂਤ ਹੈਗੇ ਨੇ ਮੌਕੇ ਤੇ ਤੇ ਦਾਦੇ ਮੇਰੇ ਨੇ ਵੀ ਕੋਈ ਕਸਰ ਨਹੀਂ ਛੱਡੀ ਪਰ ਦਾਦੇ ਨੂੰ ਰਾਤੀ ਨੂੰ ਫੋਨ ਲਾਇਆ ਪਿਓ ਮੇਰੇ ਨੇ ਤੇ ਦਾਦੇ ਨੇ ਵੀ ਇਹ ਗੱਲ ਕਹੀ ਤੁਹਾਨੂੰ ਵੱਡ ਦੇ ਮਾਂ ਸਾਡੀ ਦਾ ਉਹ ਨੇ ਨਹੀਂ ਕਿਹਾ ਪੁੱਤ ਨੂੰ ਸਮਝਾਇਆ ਨਹੀਂਗਾ ਵੀ ਤੂੰ ਉਹਨੂੰ ਬਿਨਾ ਕੁਝ ਕਹਿਜਾ ਕਿਵੇਂ ਵੀ ਉਹਨੇ ਵੀ ਇਹ ਗੱਲ ਕਹੀ ਵੀ ਪਿਓ ਪੁੱਤਰਾ ਵੀ ਵੱਡ ਜਾਦੀ ਬੁੜੀ ਨੂੰ ਵੀ ਇੱਕ ਮਾੜੀ ਚੰਗੀ ਵੇਖਣਾ ਤੂੰ ਕਿਧਰੇ ਤਾਂ ਮਾਂ ਸਾਡੀ ਨੂੰ ਸਾਡਾ ਸਾਰਾ ਪਿੰਡ ਸਾਡੀ ਸਾਰੇ ਢਾਣੇ ਗਵਾ ਹੈ ਕਿ ਮਾਂ ਸਾਡੀ ਦਾ ਕੋਈ ਸਬੂਤ ਦੇ ਦੇ ਵੀ ਸਾਡੀ ਮਾਂ ਗਲਤ ਹੈ ਤਸੀਂ ਦੇਨੇਦਾਰ ਨਹੀਂ ਹੁਣ ਹੋਇਆ ਕੀ ਸੀਗਾ ਹੋਇਆ ਇਹੀ ਸੀਗਾ ਵੀ ਉਹ ਆਪਣੀ ਰੀ ਪਟਦੀ ਪੀ ਸਿੱਤਰ ਕੇ ਤੜਕੇ ਸਾਰੇ ਪਰਿਵਾਰ ਨਾਲ ਚੋਣਾ ਲੈਣ ਚਲੇਗੇ ਉਹ ਆਪਣੀ ਰੀ ਪਟਣ ਗਈ ਸੀ ਤੜਕੇ ਆਪਣੀ ਰੀ ਪਟਦੀ ਪੀ ਸੋ ਉੱਥੇ ਮਗਰ ਗਿਆ ਚਲਾ ਕੁਆੜੀ ਲੈ ਕੇ ਉੱਥੇ ਕੁਆੜੀ ਨਾਲ ਜਾ ਕੇ ਉੱਥ ਇੱਕ ਸਿਰ ਚ ਮਾਰੀ ਤੇ ਦੋ ਇੱਥੇ ਕੰਨੀ ਤੇ ਮਾਰੀਆਂ ਤੇ ਕੰਨੀ ਲਾਤੀ ਵਜ੍ਹਾ ਕੀ ਸੀਗੀ ਇੱਕਦਮ ਤੋਂ ਜਿਹੜਾ ਵਜ੍ਹਾ ਕੁਛ ਵੀ ਨਹੀਂ ਬਸ ਫੈਮਿਲੀ ਬਸ ਮਾੜਾ ਮੋਟਾ ਰੋਲਾ ਚੱਲਦਾ ਸੀਗਾ ਕੱਲ ਦਿਨੇ ਸਾਰੀ ਤਰੀ ਪੀ ਕੇ ਸੁੱਤਾ ਰਿਹਾ ਸੀ ਤੇ ਦਾਰੂ ਤੋਂ ਰੋਕਦੇ ਸੀਗੇ ਦਾਰੂ ਛੱਡਦਾ ਨਹੀਂ ਸੀਗਾ ਤੇ ਬਾਹਰ ਅੰਦਰ ਬੁੜੀਆਂ ਵਾਲੀ ਗਲਤ ਫੈਮਿਲੀ ਜਾਂਦਾ ਸੀਗਾ ਬਾਹਰ ਅੰਦਰ ਬੁੜੀਆਂ ਅੰਦਰ ਬਹੁਤ ਗੰਦ ਪਾਇਆ ਹੁੰਦੇ ਸਾਰੇ ਸਾਰੇ ਪਿੰਡ ਨੂੰ ਸਾਡੇ ਜਿੱਤ ਮਰਜ਼ੀ ਬੋਲ ਸਕਦੇ ਆਂ। दारू ਪੀਂਤ ਰੋਕਣ ਤੇ ਵੀ ਬਾਤ ਸੀਗਾ। ਹਾਂ ਰੋਕਣ ਤੇ ਵੀ ਬਾਤ ਸੀਗਾ। ਇਹ ਕਲੇਸ਼ ਚੱਲਦਾ ਸੀ। ਇਹ ਕਲੇਸ਼ ਚੱਲਦਾ ਸੀ। दारू ਪੀਂਤ ਰੋਕਦੇ ਸੀ ਅਸੀਂ ਉਹ ਵੀ ਰੁਕਦਾ ਨਹੀਂ ਸੀ ਤੇ दारू ਪੀ ਕੇ ਕੁੱਟ ਮਾਰੇ ਰੋਜ਼ ਕਰਦਾ ਸੀਗਾ। ਤੇ ਸਾਬਨ ਦੇ ਪਿਓ ਨੇ ਨਹੀਂ ਕਦੇ ਸਮਝਾਇਆ ਵੀ ਪੁੱਤਰਾ ਤੂੰ ਇਹ ਕੰਮ ਨਾ ਕਰੂੰਦਾ ਪਿਓ ਅੱਲਾ ਸ਼ੇਰ ਦਿੰਦਾ ਸੀ ਵੀ ਤੈਨੂੰ ਵੱਢ ਦੇ। ਇਹਨੂੰ ਵੱਢ ਦੇ। ਕੀ ਚਾਹੁੰਦੇ ਸੀ? ਅਸੀਂ ਮੰਗੇ ਚੱਕਨੇ ਸਾਨੂੰ ਨਿਸ਼ਾਹ ਮਿਲਣਾ ਚਾਹੀਦਾ ਬਾਤ ਤੋਂ سزا ਮਿਲਣੀ ਚਾਹੀਦੀ ਸਜ਼ਾ ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਦੋਹਾਂ ਪਿਓ ਪੁੱਤਰਾਂ ਨੂੰ। ਦਾਦੇ ਮੇਰੇ ਨੂੰ ਤੇ ਮੇਰੇ ਪਿਓ ਨੂੰ ਦੋਵਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਦੋਵਾਂ ਨੂੰ ਇਹ ਤੋਂ ਸਾਡੀ ਕੋਈ ਹੋਰ ਕੋਈ ਸਾਡੀ ਮੰਗ ਨਹੀਂ ਹੈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਕਿਉਂਕਿ ਜੇ ਅੱਜ ਉਹਨਾਂ ਨੂੰ ਛੱਡਨੇ ਆ ਤੇ ਕੱਲ ਬਾਕੀ ਸਾਡੀ ਫੈਮਿਲੀ ਨੂੰ ਖਤਰਾ ਹੈ ਸਾਡੀ ਫੈਮਿਲੀ ਨੂੰ ਮਾਰ ਸਕਦਾ ਅੱਗੇ ਨੋ ਅੱਗੇ ਬੜਾ ਕੁਝ ਨਹੀਂ ਸਾਡੇ ਘਰ ਚ ਕੀਤਾ ਨੋ ਉਹਨੂੰ ਕੁੱਟਾ ਮਾਰਾ ਅੱਗੇ ਬਹੁਤ ਉਹ ਬਹੁਤ ਉਹਨੂੰ ਕੁੱਟਦਾ ਸੀ ਕਦੇ ਰੋਸ ਤੇ ਨਹੀਂ ਗਈ ਸੀ ਬਹੁਤ ਮਾਰੇ ਹਾਲਤ ਕਰਦਾ ਸੀ ਫਿਰ ਵੀ ਉਹਨੇ ਘਰ ਮੱਲੀ ਰੱਖਾਇਆ ਕਦੇ ਬਾਵਾ ਤੋੜ ਦਿੰਦਾ ਸੀ ਕਦੇ ਕੁਝ ਬੜਾ ਕੋਸ਼ਿਸ਼ ਕਰਦਾ ਸੀ ਮੈਨੂੰ ਲੱਗਦੀ ਸੀ ਮੇਰੇ ਪੂਵਾ ਸਾਡੀ ਕੀ ਚਾਹੁੰਦੇ ਹੋਣਾ ਕੀ ਚਾਹੀਦਾ ਅਸੀਂ ਚਾਹਣਾ ਵੀਰ ਨੂੰ ਸਜ਼ਾ ਹੋਣੀ ਚਾਹੀਦੀ ਹੈ ਫਾਂਸੀ ਸਜ਼ਾ ਫਤਵਾ ਸਜ਼ਾ ਫਾਂਸੀ ਦੀ ਹੋਵੇ ਇਹਨੂੰ ਕੀ ਕੀ ਜਾਵੇਂ ਤੁਹਾਡਾ ਸਿਮਰ ਰਹੇ ਤੁਸੀਂ ਕਿੱਥੋਂ ਦੇ ਰਹੇ ਹੋ ਅਸੀਂ ਜੋਕੜੀ ਪੁਰਾਣੇ ਕਿਹਨਾਂ ਗਿੱਤ ਮਰਕੀਰ ਸਿੰਘ ਜੀ ਕਿਨੇ ਕਰਦੇ ਉਹ ਕਿਹ ਲੋਕ ਦੇ ਸੀ ਮੇਰੀ ਪਰਚਾਈਸ ਕੀ ਕਾਰਨ ਹੋਇਆ ਹੈ ਮਹਾਰਮ ਮੁਟਕਰਦਾ ਇਹ ਮਾਮਲਾ ਹੈ ਬ੍ਰਦਰ ਦਾ ਕੀ ਨਾਮ ਹੈ ਸਖਤੇਰ ਸਿੰਘ ਜੀ ਕਿੰਨੀ ਉਮਰ ਹੈ ਬਾਈ ਤੁਹ ਦੋ ਸਾਲ ਵੱਟਾ ਜੀ ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ ਕੋਨਦੀ ਹੋਊਗੀ ਮੇਰੇ ਖੜ 45 ਦੇ ਉੱਤੇ ਹੀ ਹੋਣੀ ਕੀ ਨਾਮ ਸੀ ਉਹਨਾਂ ਦਾ ਪਾਲੋ ਪਾਲੋ ਬਾਈ ਕਿੰਨੇ ਬੱਚੇ ਨੇ ਦੋ ਮੁੰਡੇ ਇੱਕ ਕੁੜੀ ਵਿਆਹ ਹੋਏ ਨੇ ਇੱਕ ਮੁੰਡਾ ਰਿੰਦਾ ਜਾ ਜੀ ਝੋਟ ਆ ਤਾਨੂੰ ਕਦੋਂ ਪਤਾ ਲੱਗਿਆ ਸਾਨੂੰ ਫੇਰੇ ਪਤਾ ਲੱਗਿਆ ਜੀ ਕਿ ਇਰਾਦੀ ਘਟਨਾ ਹੈ ਨਹੀਂ ਜ਼ੂਬਾ ਹੋਈ ਹੈ ਸੂਲ ਸੂਲੇ ਅਰਲੀ ਮਾਰਨਿੰਗ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਤਾ ਨਹੀਂ ਜੀ ਮੈਂਟੇਨਰ ਪਤਾ ਮੈਂ ਤਾਂ ਇੱਥੇ ਆ ਗਿਆ ਤੁਸੀਂ ਕਿੱਥੇ ਰਹਿੰਦੇ ਹੋ ਮੈਂ ਅਰਨੀਆ ਟ੍ਰੈਨ ਚੇਕ ਜਮਾ ਡੀਐਸਪੀ ਸਾਹਿਬ ਕੀ ਮਸਲਾ ਕੀ ਹੈ ਜਿਹੜਾ ਇਹ ਕੋਈ ਮਰਡਰ ਕਹਿ ਰਹੇ ਹੋਇਆ ਹੈ ਕੋਈ ਕਿ ਖਾਣੇ ਅਰਨੀ ਵਾਲੇ ਦੇ ਪਿੱਛੇ ਨਾ ਇੱਕ ਪਿੰਡ ਪੈਂਦਾ ਬਹੁਤ ਖਾਸ ਜਿਹੜੀ ਪਾਡੋ ਦੇਵੀ ਰਹਿਣ ਵਾਲੀ ਸੀ ਉਹਦੇ ਹਸਬੰਦ ਨੇ ਸਰਦੇਸ਼ ਸਿੰਘ ਨੇ ਉਹਦਾ ਹਾੜੀ ਮਾਰ ਕੇ ਕਤਲ ਕਰਤਾ ਅੱਜ ਸਵੇਰ ਦੀ ਗੱਲ ਹੈ ਇਹ ਜੇ ਸ਼ਰਾਬ ਪੀਂਦੀ ਸੀ ਉਹਦੀ ਦੱਸਦੇ ਨੇ ਕਿ ਕੋਈ ਸ਼ੱਕ ਸ਼ੁਕ ਕਰਦਾ ਜੋ ਉਹਦੇ ਘਰ ਕਰਤਾ ਇਸ ਕਰਕੇ ਉਹਨੇ ਮਾਰ ਦਿੱਤਾ ਉਹਨੂੰ ਅਸੀਂ ਕਾਰਵਾਈ ਕਰਨ ਲਈ ਆਏ ਆ ਇੱਥੇ ਹਸਪੀਟਲ ਤੋਂ ਇਸ ਤਰ੍ਹਾਂ ਦੀ ਸਟੇਟਮੈਂਟ ਮਿਲੀ ਜੀ ਉਸ ਹਿਸਾਬ ਨਾਲ ਅਗਲਾ ਕਤਲ ਦਾ ਪਰਚਾ ਦਰਜ ਕਰਤਾ ਹੈ ਇਹ ਪਰਿਵਾਰ ਚ ਕੌਣ-ਕੌਣ ਸੀਗਾ ਕੋਈ ਦੱਸਿਆ ਸੀ ਇਹਨਾਂ ਨੇ ਪਰ ਪਰਿਵਾਰ ਚ ਉਹਦੇ ਦੋ ਮੁੰਡੇ ਨੇ ਇੱਕ ਲੜਕੀ ਹੈ ਮੁੰਡਾ ਸਾਦੀਸ਼ੂਤ ਨੇ ਕਦਾਲਿਕ ਸਾਦੀ ਇਹ ਤਖ ਦੇਣੇ ਉਹ ਬਾਕੀ ਜਿਸ ਤਰ੍ਹਾਂ ਬਿਆਲ ਖਾਣਗੇ ਉਸੇ ਬਿਆਲ ਕਰ ਦੇ ਚੱਪ ਜੀ ਰੋਪੀ ਫਰਾਰ ਹੋ ਸਿਆ ਜਾ ਰਹਾ ਸਰ ਫਰਾਰ ਹੈ ਫਿਲਹਾਲ ਫਰਾਰ ਇਹਨਾਂ ਨੇ ਦੱਸਿਆ ਸਰ ਕੁਝ ਵੀ ਘਰ ਚ ਝਗੜਾ ਝੁਗੜਾ ਪਹਿਲਾਂ ਵੀ ਰਹਿੰਦਾ ਸੀ ਕੋਈ ਗੱਲਬਾਤ ਕੀ ਹੁੰਦੀ ਸੀ ਹਾਂ ਦੱਸ ਦਿੰਨੇ ਵੀ ਝਗੜਾ ਸੀ ਘਰਾਂ ਦਾ ਹਾਂ